ਬਹੁਤ ਪਿਆਰ ਕਰਦੇ, ਮੈਨੂੰ ਬਹੁਤ ਯਾਦ ਆਉਂਦੀ, ਮੈਨੂੰ ਭੁੱਲਦੇ ਨਹੀਂ ਬੇਟਾ, ਮੈਨੂੰ ਨਹੀਂ ਭੁੱਲਦੇ। ਮੈਂ ਕੀ ਕਰਾਂ, ਮੈਂ ਮਰ ਕੇ ਵੀ ਨਹੀਂ ਭੁੱਲ ਸਕਦੀ ਉਹਨਾਂ ਦੀ, ਮੈਨੂੰ ਯਾਦ ਆਉਂਦੀ ਸਕਦੀ ਬੇਟਾ, ਮੈਂ ਕੀ ਕਰਾਂ?
ਯਾਦ ਆਉਂਦੀ।
ਮੈਂ ਮੇਰਾ ਮੇਰੇ ਵੱਸ ਦਾ ਰੋਗ ਨਹੀਂ ਹੈ। ਮੇਰੇ ਦਿਲ ਨਿਕਲ ਗਿਆ, ਸਾਰੇ ਦਿਲ ਨਿਕਲ ਗਏ, ਫੇਸ ਕੋਈ ਪੈ ਗਿਆ, ਉਹ ਦਿਲ ਨਿਕਲ ਗਏ ਵੀ ਨਹੀਂ ਹੈ ਕਮਰੇ 'ਚ ਕੋਈ ਪਾਣੀ ਪੁੱਛਣ ਵਾਲਾ ਨਹੀਂ। ਕੀ ਬਚਾਣਾ, ਉਹ ਸਾਹਮਣੇ ਖੜੋਤੇ ਨੇ ਤਾਂ ਉਹ ਖੁਦ ਮਾਰਦੇ ਸੀ, ਉਹ ਖੁਦ ਖੁਦ ਮਾਰਦੇ ਸੀ।
ਉਹ ਵੀ ਤੁਹਾਨੂੰ ਖੁਦ ਮਾਰਦੇ ਸੀ?
ਕਹਿੰਦੇ ਮੇਰੇ ਕੋਲ ਨੀ ਪੈਸਾ ਹੈਗਾ, ਮੈਂ ਨਹੀਂ ਇਲਾਜ ਕਰਾ ਸਕਦਾ, ਕੁਛ ਨਹੀਂ ਹੈਗਾ, ਤੇਰੇ ਡੈਡੀ ਕੋਲ ਹੈਗਾ, ਪਾਪਾ ਕੋਲ, ਸਹੁਰੇ ਕੋਲ, ਉਹਦੇ ਕੋਲ ਲੈ ਲਓ। ਸਾਰੀ ਜਾਇਦਾਦ ਉਹਦੇ ਇਕੱਲੇ ਦੇ ਨਾਂ ਤੇ ਹੈ। ਕੰਮ ਨਹੀਂ ਕਰਦੀ ਹੈ ਬੇਟਾ, ਤੈਨੂੰ ਬੁਖਾਰ ਚੜ੍ਹਿਆ, ਆਪੇ ਪੱਟੀਆਂ ਕਰਦੀ ਸੀ ਪਾਣੀ ਦੀਆਂ, ਆਪੇ ਪੱਟੀਆਂ ਕਰਦੀ ਸੀ ਬੁਖਾਰ।
ਬੇਟਾ। ਉਹ ਕਹਿੰਦੀ ਅੱਜ ਤੋਂ ਬਾਅਦ ਤੈਨੂੰ ਰੋਟੀ ਵੀ ਨਹੀਂ ਮਿਲਣੀ। ਬੁੱਢੇ ਨੂੰ ਰੋਟੀ ਦੇਣੀ, ਕਹਿੰਦੀ ਬੁੱਢੇ ਨੂੰ ਰੋਟੀ ਦੇਣੀ, ਸਹੁਰੇ ਨੂੰ ਰੋਟੀ, ਬੁੱਢਾ ਕਹਿੰਦੀ ਨਹੀਂ, ਸਹੁਰੇ ਨੂੰ ਰੋਟੀ ਦੇਣੀ, ਬੁੱਢੇ ਤੈਨੂੰ ਨਹੀਂ ਦੇਣੀ। ਮੈਂ ਨਾ ਦੇ, ਕੋਈ ਗੱਲ ਨਹੀਂ। ਮੇਰਾ ਘਰ ਕਿਵੇਂ ਬਣਿਆ, ਸਿਰਫ ਲੈਂਟਰ ਪਿਆ ਵੇਖਿਆ ਬਸ।
ਟਾਈਮ Pasemaker ਛਾਤੀ ਤੋਂ ਨਿਕਲ ਕੇ ਬਾਹਰ ਤਿੰਨ ਚਾਰ ਇੰਚ ਬਾਹਰ ਲਟਕ ਰਿਹਾ ਸੀਗਾ।
ਛਾਤੀ 'ਤੇ ਪਿਆ ਹੈ, ਮਹੀਨਾ ਹੋ ਗਿਆ ਸੀ ਛਾਤੀ 'ਤੇ ਪਿਆ ਸੀ।
ਜਿਹੜਾ ਆਪਰੇਟ ਹੋਣ ਤੋਂ ਬਾਅਦ Pasemaker ਪਿਆ ਉਹ ਬਾਹਰ ਆ ਗਿਆ ਸੀ।
ਵਿੱਚ ਹੁੰਦਾ ਨਾ ਛਾਤੀ ਦੇ, ਉਹ ਬਾਹਰ ਲਟਕ
ਹਾਂਜੀ।
ਮੇਰੀ ਬੇਟੀ ਵਿਆਹੁਣ ਵਾਲੀ ਇਕੱਠੀ ਆਈ ਦੀ ਸੀ।
ਰਿਹਾ ਸੀਗਾ ਔਰ ਤਾਰ ਖਿੱਚ ਕੇ ਵਿੱਚੋਂ ਪਸ ਨਿਕਲਦੀ ਸੀ, ਜ਼ਖਮ ਬਣਿਆ ਹੋਇਆ ਸੀਗਾ।
ਮਹੀਨੇ ਵਿੱਚ ਠੀਕ ਕੀਤਾ ਮੇਰਾ ਜ਼ਖਮ ਜਗੀ, ਸਾਲ ਭਰ 'ਚ ਨਹੀਂ ਠੀਕ ਹੋ ਸਕਿਆ, ਇੱਕ ਸਾਲ 'ਚ ਨਹੀਂ ਠੀਕ ਹੋ ਸਕਿਆ, ਰੱਤੀ ਭਰ ਵੀ ਨਹੀਂ ਠੀਕ ਹੋਇਆ, ਵੱਧਦਾ ਹੀ ਜਾਂਦਾ ਸੀ। ਜਿਹੜਾ ਇਹਨਾਂ ਨੇ ਇੱਕ ਮਹੀਨੇ 'ਚ ਮੇਰਾ ਠੀਕ ਕੀਤਾ।
ਤੇ ਜੇ
ਨਹੀਂ ਸਕਦੀ, ਜ਼ਿੰਦਗੀ ਮਰ ਕੇ ਵੀ ਨਹੀਂ ਭੁੱਲ ਸਕਦੀ ਮੈਂ, ਕਦੇ ਨਹੀਂ ਭੁੱਲ ਸਕਦੀ ਮੈਂ, ਕਦੇ ਵੀ ਨਹੀਂ ਭੁੱਲ ਸਕਦੀ।
ਸੋ ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹ ਸਿਸਟਰ ਇਹਨਾਂ ਨੇ ਸੇਵਾ ਕੀਤੀ ਹੈ ਮਾਤਾ ਦੀ।
ਹੁਣ ਤੱਕ ਇੱਕ ਫੋਨ ਨਹੀਂ ਕੀਤਾ ਉਹਨਾਂ ਨੇ, ਛੱਡੋ ਬੱਚਿਆਂ ਨੂੰ ਕੀ ਕਹਿਣਾ, ਕਿਸੇ ਵੀ ਨਹੀਂ ਕੀਤਾ ਯਾਰ। ਮੇਰੇ ਪੋਤੀ ਪੋਤੇ ਨੂੰ ਗੁੱਸੇ ਹੁੰਦੇ ਆ, ਮਾਰਦੇ ਉਹਨਾਂ ਗੁੱਸੇ ਹੁੰਦੇ ਆ, ਦਾਦੀ ਨੂੰ ਨਹੀਂ ਬੁਲਾਉਣਾ।
ਸਾਈਕੋਲੋਜੀ ਦਾ
ਬੱਚੇ ਹੈ ਮੇਰੇ ਬੱਚੇ, ਦੀਦੀ ਉਨੀ ਦੇਰ ਹੀ ਆ ਬਸ ਡਿਊਟੀ ਤੱਕ।
ਦੇਖਦੇ ਹੋ, ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ, ਬਸ ਮੈਂ ਤੇ ਇਹੋ ਕਹਾਂਗੀ, ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ, ਬਸ ਹੋਰ ਕੁਛ ਨਹੀਂ ਚਾਹੁੰਦੀ ਉਹਨਾਂ ਕੋਲੋਂ। ਮੈਂ ਇੱਥੇ ਬਹੁਤ ਖੁਸ਼ ਹਾਂ, ਕੀ ਪਤਾ ਇਹਦੇ ਵਿੱਚ ਹੀ ਰੱਬ ਦੀ ਰਹਿਮਤ, ਰੱਬ ਦੀ ਏਦਾਂ ਨਾ ਕਰਨ ਕਦੇ, ਕਿਸੇ ਨਾਲ ਨਾ ਕਰਨ ਏਦਾਂ, ਕਦੇ ਨਾ ਕਰਨ, ਰੱਬ ਕੋਲੋਂ ਡਰਨ।
ਦੇਖ ਲਓ, ਇੱਕ ਮਾਂ ਬਦਦੁਆ ਨਹੀਂ।
ਜਾਣੇ ਕੈਸਾ ਪੁੱਤ ਹੋਏਗਾ ਵੀ ਜੇ ਇਹਨੂੰ ਆਪਣੀ ਮਾਂ ਰੋਂਦੀ ਦੇਖ ਕੇ ਵੀ ਜਿਹਦਾ ਦਿਲ ਨਹੀਂ ਪਿਘਲਦਾ।
ਮੈਂ ਤਾਂ ਕਦੀ ਕੁਝ ਮੰਗਿਆ ਵੀ ਨਹੀਂ, ਕਦੀ ਨਹੀਂ।
ਮੇਰੇ ਮਤਲਬ ਮੇਰਾ ਆਪਣੇ ਹੱਥ ਪੈਰ ਕੰਬਣ ਲੱਗ। ਤੁਸੀਂ ਦੇਖ ਰਹੇ ਹੋ ਘੈਂਟ ਗੱਲਾਂ ਚੈਨਲ ਤੇ ਮੈਂ ਤੁਹਾਡੇ ਨਾਲ Sandeep Sharma. ਦੋਸਤੋ, ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਇੱਕ ਮਾਂ ਹੁੰਦੀ ਆ, ਉਹਦੇ ਦੋ ਪੁੱਤ ਹੋਣ, ਤਿੰਨ ਹੋਣ, ਜਿੰਨੇ ਵੀ ਪੁੱਤ ਹੋਣ, ਧੀਆਂ ਹੋਣ, ਉਹਨਾਂ ਨੂੰ ਬੜੇ ਚਾਅ ਨਾਲ ਪਾਲਦੀ ਆ। ਖਾਸ ਕਰਕੇ ਪੁੱਤਾਂ ਨੂੰ ਮਾਂ ਰੱਬ ਤੋਂ ਅਰਦਾਸਾਂ ਕਰ ਕਰਕੇ ਲੈਂਦੀ ਹੈ, ਮੰਨਤਾਂ ਮੰਗ ਮੰਗ ਕੇ ਲੈਂਦੀ ਹੈ, ਪਤਾ ਨਹੀਂ ਕਿੰਨੀਆਂ ਸੁੱਖਣਾ ਉਹਨੇ ਸੁੱਖੀਆਂ ਹੁੰਦੀਆਂ ਨੇ। ਅਤੇ ਇੱਕ ਮਾਂ ਤਿੰਨ ਪੁੱਤਾਂ ਨੂੰ ਨਾਲ ਜੇ ਦੋ ਧੀਆਂ ਹੋਣ, ਜਿੰਨੇ ਵੀ ਹੋਣ, ਸਾਰਿਆਂ ਨੂੰ ਇਕੱਲੀ ਪਾਲ ਲੈਂਦੀ ਹੈ, ਇਕੱਲੀ ਪੂਰੇ ਘਰ ਨੂੰ ਦੇਖ ਲੈਂਦੀ ਹੈ। ਪਰ ਜਦੋਂ ਉਹ ਇੱਕ ਮਾਂ ਦੀ ਇੱਕ ਅਵਸਥਾ ਆਉਂਦੀ ਹੈ, ਜਦੋਂ ਮਾਂ ਨੂੰ ਦੇਖਣ ਦਾ ਵੇਲਾ ਆਉਂਦਾ ਹੈ, ਉਦੋਂ ਕੋਈ ਵੀ ਨਹੀਂ ਦੇਖਦਾ, ਉਦੋਂ ਕੋਈ ਪੁੱਤ ਨਹੀਂ ਨਾਲ ਖੜ੍ਹਦਾ, ਕੋਈ ਧੀ ਨਹੀਂ ਨਾਲ ਖੜ੍ਹਦੀ। ਅਤੇ ਜਿਨ੍ਹਾਂ ਨੂੰ ਅਸੀਂ ਮੰਨਤਾਂ ਮੰਗ ਕੇ ਲਿਆ ਹੁੰਦਾ, ਜਿਸ ਮਾਂ ਨੇ ਖੌਰੇ ਕਿੰਨੀਆਂ ਸੁੱਖਣਾ, ਹਲੇ ਉਹਦੀਆਂ ਸੁੱਖਣਾ ਵੀ ਤਾਰੀਆਂ ਨਹੀਂ ਹੁੰਦੀਆਂ ਅਤੇ ਪੁੱਤ ਉਹਨੂੰ ਘਰੋਂ ਕੱਢ ਦੇਣ। ਇਹ ਸੋਚ ਕੇ ਦਿਲ ਕੰਬ ਜਾਂਦਾ ਵੀ ਕਿੱਦਾਂ ਦੇ ਹਾਲਾਤ ਨੇ, ਆਪਣੀ ਕੀ ਸੁਸਾਇਟੀ ਹੋ ਗਈ ਹੈ। ਇੱਕ ਇਹੋ ਜਿਹੇ ਹਾਲਾਤ 'ਚ ਇੱਕ ਮਾਂ ਆ ਜਿਹਨਾਂ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ।
ਜਿਨ੍ਹਾਂ ਨੂੰ ਕਿ ਉਹਨਾਂ ਦੇ ਘਰ ਦੇ ਵੱਲੋਂ, ਪੁੱਤਾਂ ਵੱਲੋਂ, ਨੂੰਹ ਵੱਲੋਂ ਬੜੇ ਤਸੀਹੇ ਦਿੱਤੇ ਗਏ, ਸਰੀਰਕ ਤੌਰ 'ਤੇ ਉਹਨਾਂ ਨਾਲ ਤਸ਼ੱਦਦ ਕੀਤਾ ਗਿਆ ਅਤੇ ਘਰੋਂ ਕੱਢਿਆ ਗਿਆ। ਉਸ ਮਾਂ ਦਾ ਕੀ ਹਾਲ ਹੈ, ਉਹਨਾਂ ਦੇ ਦਿਲ ਦੇ ਕੀ ਦਰਦ ਨੇ, ਅੱਜ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੋ ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਮਾਤਾ ਜੀ, ਤੁਸੀਂ ਇੱਥੇ ਕਿੱਦਾਂ ਪਹੁੰਚੇ? ਤੁਸੀਂ ਇੱਥੇ ਰਹਿ ਰਹੇ ਹੋ, ਕੀ ਇਹਦੇ ਪਿੱਛੇ ਕੀ
ਇਹਦੇ ਪਿੱਛੇ ਵੀ ਮੇਰਾ Pasemaker ਪਿਆ ਸੀ, ਮੇਰੀ ਕੇਅਰ ਨਹੀਂ ਕੀਤੀ ਗਈ। ਪਹਿਲਾਂ ਪਹਿਲਾਂ ਤਾਂ ਕੀਤੀ, ਮੁੜ ਕੇ ਉਹਨਾਂ ਨੇ ਮੇਰੀ ਕੇਅਰ ਦੋ ਤਿੰਨ ਵਾਰ ਪਾਉਣਾ ਪੈ ਗਿਆ Pasemaker. ਉਹਨਾਂ ਸਮਝਿਆ ਕਿ ਹੁਣ ਬਹੁਤ ਪੈਸੇ ਲੱਗ ਰਹੇ ਨੇ, ਹੁਣ ਮਾਤਾ ਨੇ ਤਾਂ ਬਚਣਾ ਨਹੀਂ ਹੈ, ਤੇ ਹੁਣ ਛੱਡ ਦਿਓ ਇਹਨੂੰ ਇਹਦੇ ਹਾਲ 'ਤੇ। ਛੱਡ ਕੇ ਚਲੇ ਗਏ।
ਕੀ ਤੁਹਾਡੇ ਕਿੰਨੇ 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 ਪੁੱਤ ਕਿੰਨੇ ਨੇ, ਕਿੰਨੇ ਪੁੱਤ ਕਿੰਨੀਆਂ ਧੀਆਂ ਨੇ?
ਤਾਂ ਕਿ ਸਵਾ ਲੱਖ ਹੀ ਹੈ, ਇੱਕ ਹੀ ਹੈ ਮੇਰਾ ਬੇਟਾ, ਇੱਕ ਹੀ ਹੈ।
ਇੱਕੋ ਹੀ ਬੇਟਾ ਹੈ?
ਹਾਂ, ਤਿੰਨ ਬੇਟੀਆਂ ਮੇਰੀਆਂ, ਇੱਕ ਬੇਟਾ, ਤਿੰਨ ਬੇਟੀਆਂ।
ਤੇ ਬੇਟੀਆਂ ਤਿੰਨੋਂ ਵਿਆਹੀਆਂ ਹੋਈਆਂ?
ਬੇਟੀਆਂ ਮੇਰੇ ਬੇਟੀਆਂ ਵਰਗੀਆਂ ਹੀ ਆ। ਹਾਂਜੀ।
ਬੇਟੀਆਂ ਤਿੰਨੋਂ ਵਿਆਹੀਆਂ ਨੇ?
ਤੇ ਦੋ ਵਿਆਹੀਆਂ, ਇੱਕ ਦਾ ਵਿਆਹ ਹੈਗਾ ਹੁਣ ਹੋਣਾ ਹੈਗਾ।
ਇੱਕ ਦਾ ਵਿਆਹ। ਤੇ ਜਿਹੜਾ ਤੁਹਾਡਾ ਬੇਟਾ ਹੈ, ਹੁਣ ਕੀ ਬੇਟਾ ਕਰਦਾ ਕੀ ਹੈ, ਕੀ ਨੌਕਰੀ ਪੇਸ਼ਾ ਕੀ ਕਰਦਾ ਹੈ?
ਬੇਟਾ ਮੇਰਾ ਬਿਜਲੀ ਬੋਰਡ 'ਚ ਐਸ ਡੀ ਓ ਲੱਗਾ ਹੈ।
ਬੇਟਾ ਐਸ ਡੀ ਓ ਲੱਗਾ ਹੈ ਤੇ ਤੁਸੀਂ ਇੱਥੇ ਹੋ।
ਹਾਂ, ਅੰਮ੍ਰਿਤਸਰ। ਹਾਂਜੀ ਹਾਂਜੀ
ਫਿਰ ਵੀ ਮਤਲਬ ਪੈਸਾ ਠੀਕ ਹੈ, ਪੈਸਾ ਲੱਗਦਾ, ਮਾਂ ਆ, ਤੁਸੀਂ ਵੀ ਉਹਨਾਂ ਨੂੰ ਪਾਲਿਆ, ਪੈਸਾ ਲਾਇਆ, ਅੱਜ ਆਹ ਤੁਹਾਡੀ ਅਵਸਥਾ ਆਈ ਤੇ ਤੁਹਾਨੂੰ ਤੁਹਾਨੂੰ ਲੋੜ ਆ ਉਹਨਾਂ ਦੀ।
ਹਾਂਜੀ।
ਇੱਕ ਐਸ ਡੀ ਓ ਦੇ ਅਹੁਦੇ 'ਤੇ ਹੋ ਕੇ ਵੀ ਮਤਲਬ ਉਹ ਤੁਹਾਨੂੰ ਨਹੀਂ ਰੱਖ ਰਹੇ ਘਰੇ। ਕੀ ਐਸੀ ਕੀ ਪ੍ਰੋਬਲਮ ਸੀ? ਕੀ ਕੁੱਟਮਾਰ ਹੁੰਦੀ ਸੀ ਘਰੇ ਜਾਂ ਕੀ ਉਹਨਾਂ ਨੇ ਕੁਝ ਕੁਛ ਕੀਤਾ ਇੱਦਾਂ ਦਾ?
ਪਹਿਲਾਂ ਤਾਂ ਕੁਛ ਨਹੀਂ ਕਹਿੰਦੇ, ਬਾਅਦ ਵਿੱਚ ਪਤਾ ਨਹੀਂ ਰੱਬ ਜਾਣੇ ਕੀ ਹੋਣੀ ਬੰਦੀ ਲੀਲਾ, ਮੈਨੂੰ ਨਹੀਂ ਸਮਝ। ਬਾਅਦ 'ਚ ਦੋ ਸਾਲ ਪਹਿਲਾਂ ਉਹਨਾਂ ਨੇ ਆਪਣੀ ਕੋਠੀ ਪਾ ਲਈ ਨਵੀਂ, ਬਾਅਦ 'ਚ ਉਹ ਨਹੀਂ ਆਏ। ਬੇਟਾ ਆਉਂਦਾ ਸੀ ਕਦੀ ਕਦਾਈ, ਨੂੰਹ ਤੇ ਮਾਰਦੀ ਸੀ, ਕਹਿੰਦੀ ਮੈਨੂੰ ਜਾਇਦਾਦ ਲਿਖ ਦੇ, ਮੈਨੂੰ ਮਾਰਦੀ ਸੀ, ਮੇਰਾ ਗਲਾ ਘੁੱਟਦੀ ਸੀ। ਕਹਿੰਦੀ ਨੂੰਹ ਗਲਾ ਘੁੱਟਦੀ ਕਿ ਮੁੰਡਾ ਵੀ ਮਾਰਦਾ ਸੀ ਉਹਦੇ ਮਗਰ ਲਾ ਕੇ, ਨੂੰਹ ਨੂੰ ਕਿਉਂ ਕੁਛ ਕਹਿੰਦੀ।
ਨੂੰਹ ਮਾਰਦੀ ਸੀ?
ਮੈਂ ਕਹਿੰਦੀ ਸੀ ਨਾ ਮੇਰੇ ਕੋਲ ਨਹੀਂ ਹੈਗੀ ਕੁਛ ਵੀ, ਮੇਰੀ ਜਾਇਦਾਦ ਮੇਰੇ ਕੋਲ ਕੁਛ ਨਹੀਂ ਹੈਗਾ, ਤੇਰੇ ਡੈਡੀ ਕੋਲ ਹੈਗਾ, ਪਾਪਾ ਕੋਲ, ਸਹੁਰੇ ਕੋਲ, ਉਹਦੇ ਕੋਲ ਲੈ ਲਓ। ਸਾਰੀ ਜਾਇਦਾਦ ਉਹਦੇ ਇਕੱਲੇ ਦੇ ਨਾਂ 'ਤੇ ਹੈ ਬੇਟਾ। ਨਾ ਤਾਂ ਉਹ ਬੇਟੇ ਨੇ ਦਿੰਦਾ, ਨਾ ਉਹ ਬੇਟੀਆਂ ਨੂੰ ਦਿੰਦਾ, ਬੇਟੀਆਂ ਤਾਂ ਮੰਗਦੀਆਂ ਵੀ ਨਹੀਂ।
ਅੱਛਾ ਜੀ। ਤੇ ਜਦੋਂ ਤੁਹਾਡੇ ਨਾਲ ਕੁੱਟਮਾਰ ਹੁੰਦੀ ਸੀ, ਤੁਹਾਡੇ ਜ- ਤੁਹਾਡੇ ਮਤਲਬ ਉਹਨਾਂ ਦੇ ਜਿਹੜੇ ਫਾਦਰ ਸੀਗੇ ਤੁਹਾਡੇ, ਮਤਲਬ ਤੁਹਾਡੇ ਘਰ ਵਾਲੇ, ਉਹਨਾਂ ਨੇ ਕਦੇ ਨਹੀਂ ਵਿੱਚ ਆਏ ਕਦੇ ਉਹ?
ਨਾ ਮੈਨੂੰ ਦਿੰਦਾ। ਉਹਨਾਂ ਨੇ ਉਹਨਾਂ ਨੇ ਕੀ ਬਚਾਉਣਾ, ਉਹ ਸਾਹਮਣੇ ਖੜੋਤੇ ਨੇ ਤਾਂ ਉਹ ਖੁਦ ਮਾਰਦੇ ਸੀ। ਉਹ ਖੁਦ ਖੁਦ ਮਾਰਦੇ ਸੀ, ਕਹਿੰਦੇ ਮੇਰੇ ਕੋਲ ਨਹੀਂ ਪੈਸਾ ਹੈਗਾ, ਮੈਂ ਨਹੀਂ ਇਲਾਜ ਕਰਾ ਸਕਦਾ ਤੇਰਾ।
ਅੱਛਾ, ਉਹ ਵੀ ਤੁਹਾਨੂੰ ਖੁਦ ਮਾਰਦੇ ਸੀ?
ਉਹ ਤਾਂ ਖੁਦ ਮਾਰਦੇ ਸੀ, ਉਹ ਤਾਂ ਘਰੋਂ ਨਿਕਲ ਜਾਂਦੇ ਸੀ, ਗੁਰਦੁਆਰੇ ਚਲ ਜਾਂਦੇ ਸੀ, ਜੋ ਸਵੇਰ ਦੇ ਆਉਂਦੇ ਸ਼ਾਮ ਨੂੰ ਆਉਂਦੇ ਸੀ। ਇਕੱਲੀ ਪਈ ਰਹਿੰਦੀ ਹਾਂ ਕਮਰੇ 'ਚ, ਕੋਈ ਪਾਣੀ ਪੁੱਛਣ ਵਾਲਾ ਨਹੀਂ ਬੇਟਾ। ਕੁੜੀ ਨੂੰ ਮੈਂ ਆਪ ਕੁਛ, ਆਪਣੀ ਬੇਟੀ ਜਿਹੜੀ ਵਿਆਹਣ ਵਾਲੀ ਜਵਾਨ ਮੰਗੀ, ਦੋ ਸਾਲ ਹੋ ਗਏ ਉਹਨੂੰ। ਮੈਂ ਫਿਰ ਮੈਂ ਕਿਹਾ ਮੇਰੀ ਅੱਖਾਂ ਵੀ ਕੰਮ ਨਹੀਂ ਕਰਦੀਆਂ ਬੇਟਾ, ਤੈਨੂੰ ਬੁਖਾਰ ਚੜ੍ਹਿਆ, ਆਪੇ ਪੱਟੀਆਂ ਕਰਦੀ ਸੀ ਪਾਣੀ ਦੀਆਂ, ਆਪੇ ਪੱਟੀਆਂ ਕਰਦੀ ਸੀ ਬੁਖਾਰ 'ਚ। ਫਿਰ ਵੱਡੀ ਬੇਟੀ ਨੂੰ ਬੁਲਾਇਆ, ਉਹਨੇ ਗਲੂਕੋਸ ਲਵਾਇਆ, ਉਹਨੂੰ ਟਰੀਟਮੈਂਟ ਕੀਤੀ ਉਹਦੀ ਇੱਕ ਦਿਨ ਦੋ ਦਿਨ। ਫਿਰ ਮੈਂ ਕਿਹਾ ਇਹ ਠੀਕ ਨਹੀਂ ਹੋ ਰਹੀ, ਇਹਨੂੰ ਲੈ ਜਾਓ। ਫਿਰ ਮੈਂ ਛੋਟੀ ਬੇਟੀ ਕੋਲ ਭੇਜ ਦਿੱਤਾ, ਤਾਂ ਕਿ ਉਹਦਾ ਘਰ ਵਾ ਦੁਬਈ ਰਹਿੰਦਾ, ਉਹਦੇ ਕੋਲ ਭੇਜ ਦਿੱਤਾ, ਬਜ਼ੁਰਗ ਹੈਗੇ ਉਹਨਾਂ ਦੇ ਘਰ। ਛੋਟੀ ਕੋਲ ਰਹਿੰਦੀ, ਦੋ ਸਾਲ ਹੋ ਗਏ ਉਹਦੇ ਕੋਲ ਹੀ ਰਹਿੰਦੀ ਹੈ।
ਅੱਛਾ ਜੀ।
ਛੋਟੀ ਭੈਣ ਵੀ ਆਈ ਆ, ਵੱਡੀ ਵੀ ਆਈ, ਵਿਚਲੀ ਵੀ ਆਉਣ ਵਾਲੀ ਹੈ। ਦੋ ਸਾਲ ਹੋ ਗਏ ਉਹਦੇ ਕੋਲ ਰਹਿੰਦੀ। ਕਦੀ ਕਦਾਈ ਆਉਂਦੀ ਸੀ, ਮੈਨੂੰ ਦਲੀਆ ਬਣਾ ਕੇ ਦੇ ਦਿੰਦੀ, ਚੌਲ ਬਣਾ ਕੇ ਦੇ ਦਿੰਦੀ, ਮੰਮੀ ਖਾ ਕੇ ਦੋ ਦਿਨ ਦੀ ਰੋਟੀ ਪਕਾ ਕੇ ਦੇ ਦਿੰਦੀ। ਮੈਨੂੰ ਤੇ ਰੋਟੀ ਵੀ ਨਸੀਬ ਨਹੀਂ ਹੁੰਦੀ ਮੈਨੂੰ ਤੇ।
ਮੈਨੂੰ ਤੇ ਰੋਟੀ ਵੀ ਨਹੀਂ ਦਿੰਦੇ।
ਚਲੋ ਕੋਈ ਨਹੀਂ, ਤੁਸੀਂ ਰੋਣਾ ਨਹੀਂ।
ਇਹ ਤੇ ਰੋਟੀ ਵੀ ਨੂੰਹ ਪੁੱਤ ਨੇ ਬੰਦ ਕਰ ਦਿੱਤੀ। ਨੂੰਹ ਕਹਿੰਦੀ ਅਸੀਂ ਤਾਂ ਬਸ ਤੈਨੂੰ ਰੋਟੀ ਵੀ ਨਹੀਂ ਮਿਲਣੀ। ਬੁੱਢੇ ਨੂੰ ਰੋਟੀ ਦੇਣੀ, ਕਹਿੰਦੀ ਬੁੱਢੇ ਨੂੰ ਰੋਟੀ ਦੇਣੀ, ਸਹੁਰੇ ਨੂੰ ਰੋਟੀ ਬੁੱਢਾ ਕਹਿੰਦੀ ਨਹੀਂ, ਸਹੁਰੇ ਨੂੰ ਰੋਟੀ ਦੇਣੀ ਬੁੱਢੇ, ਤੈਨੂੰ ਨਹੀਂ ਦੇਣੀ। ਮੈਂ ਨਾ ਦੇ, ਕੋਈ ਗੱਲ ਨਹੀਂ।
ਉਹਨਾਂ ਨੂੰ ਵੀ ਤਾਂ ਦੇਣੀ ਵੀ ਉਹਨਾਂ ਕੋਲ ਜ਼ਮੀਨ ਹੈ।
ਉਹਨਾਂ ਨੂੰ ਦਿੰਦੇ ਆ, ਉਹਨਾਂ ਨੂੰ ਤਾਂ ਪੈਸੇ ਵੀ ਦਿੰਦੇ ਖਰਚਣ ਨੂੰ ਸਭ। ਮੈਨੂੰ ਕਹਿੰਦੇ ਸੈਰ ਮੈਂ ਕਿਵੇਂ ਕਰਦਾ ਸੀ, ਮੇਰੇ ਕੋਲ ਕੁਛ ਨਹੀਂ ਹੈਗਾ ਬੇਟਾ, ਕੁਛ ਨਹੀਂ ਹੈਗਾ। ਕੋਈ ਹੋਵੇ ਮੈਂ ਸੈਰ ਕਰਾ ਲਾਂ, ਮੇਰਾ ਵੀ ਜਾਇਦਾਦ ਮੇਰੇ ਨਾਂ ਤੇ ਹੋਵੇ, ਮੈਂ ਤਾਂ ਵੀ ਦੇ ਦੇਵਾਂ। ਮੇਰੇ ਤੇ ਜਾਇਦਾਦ ਹੀ ਬੱਚੇ ਨੇ, ਮੇਰੇ ਕੁਛ ਨਹੀਂ ਹੈਗਾ। ਮੈਂ ਕੁਛ ਨਹੀਂ ਮੰਗਦੀ, ਮੈਂ ਤੇ ਘਰ ਵਾਲੇ ਕੋਲ ਵੀ ਨਹੀਂ ਕੁਛ ਮੰਗਦੀ। ਸਾਰੀ ਉਮਰ ਆਪਣੀ ਵਿਗਾੜ ਲਿੱਤੀ ਉਸ ਘਰ ਵਿੱਚ, ਕੁਰਬਾਨ ਕਰ ਦਿੱਤੀ, ਪਰ ਮੇਰੇ ਤੇ ਕੋਈ ਮੇਰਾ ਨਹੀਂ ਬਣਿਆ, ਨਾ ਮੇਰੇ ਬੱਚੇ ਬਣੇ, ਨਾ ਮੇਰੇ ਧੀਆਂ ਤੇ ਆਪਣੇ ਘਰ ਦੇ ਬੇਟਾ। ਉਹਨਾਂ ਦੇ ਬਜ਼ੁਰਗ ਹੈਗੇ ਨੇ, ਉਹ ਆਪਣੇ ਬਜ਼ੁਰਗਾਂ ਨੂੰ ਸਾਂਭਣ ਕੇ ਮੈਨੂੰ, ਮੈਂ ਨਹੀਂ ਭਾਰ ਨਹੀਂ ਬਣਨਾ ਚਾਹੁੰਦੀ ਉਹਨਾਂ ਤੇ, ਬੋਝ ਨਹੀਂ ਬਣਨਾ ਚਾਹੁੰਦੀ ਆਪਣੇ ਬੱਚਿਆਂ ਤੇ।
ਜੀ। ਚਲ ਤੁਸੀਂ ਕੋਈ ਨਹੀਂ, ਕੋਈ ਨਹੀਂ, ਰੋਵੋ ਨਾ।
ਉਹ ਮੈਨੂੰ ਮੈਨੂੰ ਕਹਿੰਦੇ ਛਿੱਤਰ ਮਾਰ, ਮੈਂ ਘਰ ਲੈ ਜਾ ਆਪਣੇ। ਮੇਰੇ ਬੱਚੇ ਨੇ ਮੇਰਾ ਕਮਰਾ ਵੀ ਬਣਾਇਆ, ਕਹਿੰਦਾ ਮੰਮੀ ਤੈਨੂੰ ਇੱਥੇ ਏਸੀ ਲਵਾ ਕੇ ਦੇਣਾ, ਮੰਮੀ ਦੇਖ ਮੈਂ ਤੇਰੇ ਨਾਲ ਵੱਡਾ ਕਮਰਾ ਬਣਾਇਆ, ਜਦੋਂ ਬਣਾਇਆ ਸੀ। ਜਦੋਂ ਤਿਆਰੀ ਹੋ ਗਈ ਮੁੜ ਕੇ ਕਹਿੰਦਾ ਛਿੱਤਰ ਮਾਰੇ ਗਾਲ ਕੱਢਦਾ, ਤੈਨੂੰ ਨਹੀਂ ਲੈ ਕੇ ਜਾਣਾ। ਮੈਂ ਨਹੀਂ ਵੇਖਿਆ ਉਹਦਾ ਘਰ ਕਿਵੇਂ ਬਣਿਆ, ਸਿਰਫ ਲੈਂਟਰ ਪਿਆ ਵੇਖਿਆ ਬਸ।
ਸੋ ਮਾਤਾ ਥੋੜ੍ਹੇ ਇਮੋਸ਼ਨਲ ਹੋ ਗਏ ਨੇ, ਆਪਾਂ ਭਾਜੀ ਨਾਲ ਗੱਲ ਕਰਦੇ ਹਾਂ। ਭਾਜੀ, ਕਿੱਦਾਂ ਇਹਨਾਂ ਦਾ ਇੱਥੇ ਆਉਣਾ ਕਿੱਦਾਂ ਹੋਇਆ ਫਿਰ?
ਹਾਂ, ਸੋਸ਼ਲ ਮੀਡੀਆ ਦੇ ਥਰੂ ਇੱਕ ਪੇਸ਼ੈਂਟ ਹੈਗੇ ਸਾਡੇ ਕੋਲ ਆਲਰੇਡੀ ਐਡਮਿਟ, ਉਹਨਾਂ ਦੇ ਕੋਈ ਜਾਣਕਾਰ ਸੀਗੇ, ਉਹ ਇਹਨਾਂ ਦੇ ਮੁਹੱਲੇ ਦੇ ਵਿੱਚ ਸੀਗੇ, ਉਹਨਾਂ
ਜੀ।
ਪੱਟੀ ਵੀ ਨਹੀਂ ਸੀ ਕਰਾਉਂਦੇ ਮੇਰੀ, ਜ਼ਖਮ ਹੋਇਆ ਸੀ, ਸਾਲ ਹੋਇਆ ਸੀ ਜ਼ਖਮ ਨੂੰ,
ਨੇ ਸਾਨੂੰ ਕੰਟੈਕਟ ਕੀਤਾ ਇਹਨਾਂ ਦੇ ਲਈ ਤੇ ਫਿਰ ਇਹਨਾਂ ਨੂੰ ਆਪ ਜਾ ਕੇ ਛੇਹਰਟੇ ਅੰਮ੍ਰਿਤਸਰ ਤੋਂ ਲੈ ਕੇ ਆਏ, ਹਨਾ।
ਜ਼ਖਮ ਸੀਗਾ
ਇਹਨਾਂ ਦਾ ਉਸ ਟਾਈਮ Pasemaker ਛਾਤੀ ਤੋਂ ਨਿਕਲ ਕੇ ਬਾਹਰ ਤਿੰਨ ਚਾਰ ਇੰਚ ਬਾਹਰ ਲਟਕ ਰਿਹਾ ਸੀਗਾ,
ਛਾਤੀ ਤੇ ਪਿਆ ਹੈ, ਮਹੀਨਾ ਹੋ ਗਿਆ ਸੀ ਛਾਤੀ ਤੇ ਪਿਆ ਸੀ।
ਜਿਹੜਾ ਆਪਰੇਟ ਹੋਣ ਤੋਂ ਬਾਅਦ Pasemaker ਪਿਆ ਉਹ ਬਾਹਰ ਆ ਗਿਆ ਸੀ?
ਵਿੱਚ ਹੁੰਦਾ ਨਾ ਛਾਤੀ ਦੇ, ਉਹ ਬਾਹਰ ਲਟਕ
ਹਾਂਜੀ।
ਮੇਰੀ ਬੇਟੀ ਵਿਆਹੁਣ ਵਾਲੀ ਪੱਟੀ ਕਰਦੀ ਸੀ,
ਰਿਹਾ ਸੀਗਾ ਔਰ ਤਾਰ ਖਿੱਚ ਕੇ ਵਿੱਚੋਂ ਪਸ ਨਿਕਲਦੀ ਸੀ, ਜ਼ਖਮ ਬਣਿਆ ਹੋਇਆ ਸੀਗਾ।
ਤੇ ਉਹ Pasemaker ਕਿੱਦਾਂ ਬਾਹਰ ਕਿੱਦਾਂ ਆਇਆ ਫਿਰ?
ਕੀੜੇ ਪੈਣ ਤੱਕ ਗਿਆ ਸੀ ਜ਼ਖਮ। ਉਹ ਨਾ ਜ਼ਖਮ ਸੀ ਇੱਥੇ ਨਾ, ਉਹਦੇ ਰਾਹੀਂ ਬਾਹਰ ਆ ਗਿਆ।
ਫਿਰ ਉਹਨੂੰ ਮੈਡੀਕਲੀ ਉੱਥੇ ਹੀ ਸਟੇਬਲ ਕੀਤਾ ਗਿਆ। ਫਿਰ ਉਸ ਤੋਂ ਬਾਅਦ ਹੁਣ ਰੀਸੈਂਟਲੀ ਆਪਰੇਸ਼ਨ ਹੋਇਆ ਇਹਨਾਂ ਦਾ, ਨੌ ਲੱਖ ਰੁਪਏ ਤੋਂ ਉੱਪਰ ਇਹਨਾਂ ਦਾ ਪੈਸਾ ਲੱਗਿਆ। ਉਹ ਸੰਗਤ ਨੇ ਇਕੱਠਾ ਕਰਕੇ ਸੰਗਤ ਰੂਪ ਦੇ ਵਿੱਚ ਲਗਾਇਆ ਸਾਰਾ, ਸਾਰਿਆਂ ਨੇ ਵੀਰਾਂ ਭੈਣਾਂ ਨੇ ਇਕੱਠੇ ਹੋ ਕੇ।
ਜੀ।
ਹੁਣ ਇਹਨਾਂ ਦਾ ਆਪਰੇਸ਼ਨ ਸਕਸੈਸਫੁਲੀ ਹੋ ਗਿਆ ਹੈ।
ਤੇ ਹੁਣ ਹੁਣ ਕਿੱਦਾਂ ਮਾਤਾ ਜੀ, ਮਤਲਬ ਸਰੀਰ ਪੱਖੋਂ
ਮੈਨੂੰ ਬਸ
ਹੁਣ ਬਹੁਤ
ਠੀਕ ਨੇ ਹੁਣ, ਓਕੇ ਨੇ?
ਬਸ ਮੇਰੇ ਬੇਟੇ, ਮੇਰਾ ਤਾਂ ਬੇਟਾ ਹੀ ਇਹੋ ਆ ਜਿਹਨੇ ਮੈਨੂੰ ਬਚਾਇਆ, ਮੇਰੀ ਸੇਵਾ ਕੀਤੀ।
ਵਧੀਆ ਨੇ, ਹੁਣ ਬਹੁਤ ਸਟੇਬਲ ਨੇ, ਬਹੁਤ ਬਹੁਤ ਗੁੱਡ ਚੱਲ ਰਿਹਾ ਜੀ।
ਉਹ ਮੇਰੀ ਬੇਟੀ ਬੇਟੀ ਹੈ ਦੀਪਿਕਾ, ਜਿਹੜੀ ਨਿੱਕੀ ਜਿਹੀ ਉਮਰ 'ਚ ਐਡਾ ਵੱਡੇ ਐਡੀ ਮੇਰੇ ਪੋਸਟ ਤੇ ਇੰਨਾ ਇਲਾਜ ਕਰ ਰਹੀ ਹੈ ਜ਼ਖਮਾਂ ਦਾ, ਜਿਹੜਾ ਕਿ ਕਿਤੇ ਹਸਪੀਟਲ 'ਚ ਵੀ ਨਹੀਂ ਹੋ ਸਕਦਾ। ਜਿਹੜੀ ਛੋਟੀ ਜਿਹੀ ਉਮਰ 'ਚ ਇੰਨਾ ਪੱਟੀਆਂ ਕਰਦੀ ਹੈ। ਮੇਰਾ ਵੀ ਖਿਆਲ ਰੱਖਿਆ, ਮੈਨੂੰ ਇੱਕ ਮਹੀਨੇ ਵਿੱਚ ਠੀਕ ਕੀਤਾ ਮੇਰਾ ਜ਼ਖਮ, ਜੋਗੀ ਸਾਲ ਭਰ 'ਚ ਨਹੀਂ ਠੀਕ ਹੋ ਸਕਿਆ, ਇੱਕ ਸਾਲ 'ਚ ਨਹੀਂ ਠੀਕ ਹੋ ਸਕਿਆ, ਰੱਤੀ ਭਰ ਵੀ ਨਹੀਂ ਠੀਕ ਹੋਇਆ, ਵੱਧਦਾ ਹੀ ਜਾਂਦਾ ਸੀ। ਜਿਹੜਾ ਇਹਨਾਂ ਨੇ ਇੱਕ ਮਹੀਨੇ 'ਚ ਮੇਰਾ ਠੀਕ ਕੀਤਾ।
ਤੇ ਜਿੱਦਾਂ ਹੁਣ ਤੁ ਤੁਹਾਡੇ ਬੇਟੇ ਨੂੰ ਸਮਝਾਇਆ ਨਹੀਂ, ਹੋਰ ਆਪਣੇ ਰਿਸ਼ਤੇਦਾਰ ਸਮਝਾਉਂਦੇ ਨੇ ਵੀ ਹਾਂ ਤੇਰੀ ਮਾਂ ਆ, ਉਹਨੇ ਤੈਨੂੰ ਪਾਲਿਆ, ਤੈਨੂੰ ਇਹ ਐਡੇ ਅਹੁਦੇ 'ਤੇ ਪਹੁੰਚਾ ਤਾ, ਤੂੰ ਉਹਨੂੰ ਆਪਣੇ ਕੋਲ ਰੱਖ।
ਨਹੀਂ ਬੇਟਾ, ਮੈਨੂੰ ਨਹੀਂ ਪਤਾ, ਕਿਸੇ ਨੇ ਸਮਝਾਇਆ ਹੁੰਦਾ ਤੇ ਸਮਝਦਾ।
ਮੇਰੇ ਖਿਆਲ ਤੇ ਕਿਸੇ ਨੇ ਨਹੀਂ ਸਮਝਾਇਆ।
ਮੈਂ ਮੈਨੂੰ ਯਾਦ ਹੈ, ਮੈਂ ਆਪਰੇਸ਼ਨ ਤੋਂ ਪਹਿਲਾਂ ਉਹਨੂੰ ਫੋਨ ਵੀ ਕੀਤਾ ਸੀਗਾ
ਨਹੀਂ, ਖੁਦ
ਜੀ।
ਕਿ ਚਲੋ ਜੋਸ਼ ਦੇ ਵਿੱਚ, ਹੀਟ ਆਫ the moment ਇੱਕ ਗਲਤੀ ਹੋ ਜਾਂਦੀ ਹੈ।
ਵੀ ਇਹੋ ਜਿਹੀ
ਹੁਣ ਵੀ ਜੇ ਤੇਰੀ ਮੰਮੀ ਦਾ ਆਪਰੇਸ਼ਨ ਹੈ, ਕੋਈ ਤੂੰ ਮਾਇਆ ਰੂਪ ਦੇ ਵਿੱਚ ਕੰਟਰੀਬਿਊਟ ਕਰਨਾ ਚਾਹੁੰਦਾ, ਸਾਰਾ ਨਹੀਂ ਕਰਨਾ ਚਾਹੁੰਦਾ, ਲੱਖ ਦੋ ਲੱਖ ਕੁਝ ਕਰਨਾ ਚਾਹੁੰਦਾ ਹੈ, ਉਹਨੇ ਸਟ੍ਰੇਟ ਫਾਰਵਰਡ ਮਨਾ ਕਰਤਾ।
ਕੁਛ ਦੇ ਦੇਣਾ। ਤੇ ਘਰੇ ਤੁਸੀਂ ਜੋ ਮਤਲਬ ਇਹ ਵੀ ਗੱਲ ਨਹੀਂ ਕੀਤੀ ਵੀ ਘਰੇ ਲੈ ਕੇ ਨਹੀਂ ਜਾਣਾ, ਸਾਫ਼ ਕਹਿ ਤਾ ਉਹਨੇ।
ਹਾਂ, ਮਨਾ ਕਰਤਾ ਜੀ ਮੈਂ।
ਤੇ ਮ-
ਦੀਪਿਕਾ ਬੇਟੀ ਬਟਾਬਲ ਬੁਲਾਓ ਨਾ, ਮੈਨੂੰ ਇੰਨਾ ਪਿਆਰ ਕੀਤਾ, ਮੇਰੇ ਬੱਚਿਆਂ ਤੋਂ ਵੀ ਵੱਧ ਕੇ ਪਿਆਰ ਕੀਤਾ, ਮੈਨੂੰ ਇੰਨਾ ਪਿਆਰ ਕੀਤਾ, ਮੈਂ ਇੰਨਾ ਪਿਆਰ ਕੀਤਾ, ਮੈਂ ਕਦੇ ਭੁੱਲ ਨਹੀਂ ਸਕਦੀ, ਜ਼ਿੰਦਗੀ ਮਰ ਕੇ ਵੀ ਨਹੀਂ ਭੁੱਲ ਸਕਦੀ ਮੈਂ, ਕਦੇ ਨਹੀਂ ਭੁੱਲ ਸਕਦੀ ਮੈਂ, ਕਦੇ ਵੀ ਨਹੀਂ ਭੁੱਲ ਸਕਦੀ।
ਸੋ ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹ ਸਿਸਟਰ ਇਹਨਾਂ ਨੇ ਸੇਵਾ ਕੀਤੀ ਹੈ ਮਾਤਾ ਦੀ। ਜ਼ਖਮ ਸੀ, ਕਹਿੰਦੇ ਇਹਨਾਂ ਨੇ ਮੇਰੇ ਜ਼ਖਮ ਹੀਲਿੰਗ ਮੇਰੀ ਹੈਲਪ ਕੀਤੀ ਆ, ਵੀ ਇਹਨਾਂ ਦੇ ਕਰਕੇ ਅੱਜ ਮੈਂ ਜਿਹੜਾ ਮੇਰਾ ਜ਼ਖਮ ਠੀਕ ਹੋਇਆ ਆ।
ਮਾਹਿਰ ਨੇ ਪੱਟੀਆਂ ਕਰਨ 'ਚ ਮਾਹਿਰ ਨੇ। ਇਹ ਛੋਟੀ ਜਿਹੀ ਉਮਰ ਵਿੱਚ ਦੇਖੋ ਕਿੱਡੀ ਵੱਡੀ ਇਹਨਾਂ ਨੂੰ ਉਹ ਰੱਬ ਨੇ ਬਖਸ਼ਿਸ਼ ਕੀਤੀ ਹੈ, ਜਿਹੜੇ ਇੰਨੇ ਜ਼ਖਮ ਕੀੜੇ ਪਏ ਹੋਏ ਜ਼ਖਮਾਂ ਨੂੰ ਠੀਕ ਕਰਦੇ ਨੇ, ਜਿਹੜੇ ਹਸਪੀਟਲ 'ਚ ਨਹੀਂ ਠੀਕ ਹੋ ਸਕਦੇ। ਜੇ ਮੈਂ ਘਰ ਹੁੰਦੀ ਤਾਂ ਹੁਣ ਮੈਂ ਪਤਾ ਨਹੀਂ ਮਰੀ ਹੁੰਦੀ। ਇੱਥੇ ਆ ਕੇ ਮੈਂ ਬਚ ਗਈ, ਇਹਨਾਂ ਨੇ ਮੈਨੂੰ ਬਚਾਇਆ, ਇਹਨਾਂ ਬੱਚਿਆਂ ਨੇ ਮੈਨੂੰ ਬਚਾਇਆ।
ਤੇ ਤੁ- ਇੱਥੇ ਇੱਥੇ ਕਿੱਦਾਂ ਹੁਣ ਤੁਹਾਨੂੰ ਆਰਾਮ ਆ, ਖੁਸ਼ ਹੈ ਇੱਥੇ, ਕੋਈ ਤਕਲੀਫ?
ਇੱਥੇ ਮੈਂ ਬਿਲਕੁਲ ਠੀਕ ਆ ਬੇਟਾ, ਬਿਲਕੁਲ ਠੀਕ ਆ। ਮੇਰਾ ਤੇ ਮੈਨੂੰ ਤੇ ਚੇਤਾ ਹੀ ਭੁੱਲ ਜਾਂਦਾ ਮੇਰਾ ਆਪਰੇਸ਼ਨ ਹੋਇਆ, ਇੰਨਾ ਸੋਹਣਾ ਆਪਰੇਸ਼ਨ ਕਰਵਾਇਆ ਇਹਨਾਂ ਨੇ, ਮੈਨੂੰ ਤਾਂ ਯਾਦ ਹੀ ਭੁੱਲ ਜਾਂਦਾ ਕਿਸੇ ਵੇਲੇ। ਜਦੋਂ ਮੈਂ ਤੁਰਦੀ ਹਾਂ ਫਿਰ ਮੇਰੀ ਲੱਤਾਂ ਕੰਬਦੀਆਂ ਤੇ ਫਿਰ ਮੈਨੂੰ ਯਾਦ ਹੁੰਦਾ ਕਿ ਮੇਰਾ ਆਪਰੇਸ਼ਨ ਹੋਇਆ, ਤਾਂ ਨਹੀਂ ਤੁਰਿਆ ਜਾਂਦਾ।
ਅੱਛਾ ਜੀ।
ਨਹੀਂ ਤੇ ਮੈਂ ਤੇ ਕਿਸੇ ਵੇਲੇ ਭੁੱਲ ਹੀ ਜਾਂਦੀ ਹਾਂ ਕਿ ਮੇਰਾ ਆਪਰੇਸ਼ਨ ਵੀ ਹੋਇਆ ਹੋਏਗਾ।
ਤੁਹਾਡੇ ਤੁਹਾਡੇ ਕੋਈ ਪੋਤੇ ਪੋਤੀਆਂ ਵੀ ਹੈਗਾ?
ਮੇਰਾ ਪੋਤਾ ਪੋਤੀ ਵੀ ਹੈਗਾ, ਇੰਨੀ ਪੋਤੀ ਮੇਰੀ, ਇੰਨੀ ਪੋਤੀ ਮੇਰੀ ਜਵਾਨ ਹੈ, ਉੱਚੀ।
ਅੱਛਾ ਜੀ।
ਪੋਤਾ ਮੇਰਾ ਉੱਨੀਆਂ ਵੀਹ ਸੋਲਾਂ ਸਤਾਰਾਂ ਸਾਲਾਂ ਦਾ, ਉੱਨੀਆਂ ਵੀਹਾਂ ਸਾਲ ਦੀ ਮੇਰੀ ਪੋਤੀ ਆ। ਬਹੁਤ ਪਿਆਰ ਕਰਦੀ, ਮੈਨੂੰ ਬਹੁਤ ਯਾਦ ਆਉਂਦੀ, ਮੈਨੂੰ ਭੁੱਲਦੇ ਨਹੀਂ ਬੇਟਾ, ਮੈਨੂੰ ਨਹੀਂ ਭੁੱਲਦੇ। ਮੈਂ ਕੀ ਕਰਾਂ, ਮੈਂ ਮਰ ਕੇ ਵੀ ਨਹੀਂ ਭੁੱਲ ਸਕਦੀ ਮੈਂ ਉਹਨਾਂ ਨੂੰ।
ਤੇ ਇੱ- ਇੱਥੇ ਆਉਣ ਤੋਂ ਬਾਅਦ ਤੁਹਾਡੀ ਕਦੇ ਗੱਲ ਹੋਈ ਉਹਨਾਂ ਨਾਲ ਵੀ? ਹਾਂ ਮੈਂ
ਕਦੀ ਵੀ ਨਹੀਂ, ਇੱਕ ਵਾਰੀ ਵੀ ਨਹੀਂ, ਕਦੇ ਫੋਨ ਤੱਕ ਇੱਕ ਫੋਨ ਨਹੀਂ ਕੀਤਾ ਉਹਨਾਂ ਨੇ। ਛੱਡੋ ਬੱਚਿਆਂ ਨੂੰ ਕੀ ਕਹਿਣਾ, ਕਿਸੇ ਵੀ ਨਹੀਂ ਕੀਤਾ ਯਾਰ। ਮੇਰੇ ਪੋਤੀ ਪੋਤੇ ਨੂੰ ਗੁੱਸੇ ਹੁੰਦੇ ਆ, ਮਾਰਦੇ ਉਹਨਾਂ, ਗੁੱਸੇ ਹੁੰਦੇ ਆ, ਦਾਦੀ ਨੂੰ ਨਹੀਂ ਬੁਲਾਉਣਾ,
ਸਾਈਕੋਲੋਜੀਕਲ ਔਰ ਇਮੋਸ਼ਨਲੀ ਬਹੁਤ ਵੱਡਾ ਸੈਟਬੈਕ ਹੈ ਨਾ।
ਦਾਦੀ ਨੂੰ ਨਹੀਂ ਬੁਲਾਉਣਾ।
ਮਾਤਾ ਉਦਾਸ ਨਹੀਂ ਹੋਣਾ, ਉਦਾਸ ਨਹੀਂ ਹੋਣਾ। ਆ ਲੰਬੀ ਵਾਲੀ ਪੋਤੀ ਠੀਕ ਹੈ? ਇਹ ਤੰਗ ਕਰਦੀ ਜ਼ਿਆਦਾ? ਆ ਛੋਟੀ ਵਾਲੀ ਨਹੀਂ, ਲੰਬੀ ਵਾਲੀ, ਆਹ ਵਾਲੀ, ਆਹ ਵਾਲੀ,
ਨਹੀਂ ਨਹੀਂ ਨਹੀਂ, ਉਹ ਨਹੀਂ, ਬਹੁਤ ਸਾਰੇ ਪਿਆਰ ਕਰਦੇ ਆ।
ਆ ਆ ਲੰਬੀ ਵਾਲੀ, ਇਹ ਤੰਗ ਕਰਦੀ ਹੈ ਕਿ ਛੋਟੀ ਵਾਲੀ ਕਰਦੀ ਹੈ?
ਨਹੀਂ, ਇਹ ਵੀ ਨਹੀਂ ਤੰਗ ਕਰਦੀ ਤੇ ਰੋਜ਼ ਆਉਂਦੀ ਮੇਰੇ ਕੋਲ, ਇਹ ਰੋਜ਼ ਆਉਂਦੀਆਂ ਨੇ, ਰੋਜ਼ ਆਉਂਦੀਆਂ।
ਹੈਂ?
ਮੈਂ ਵੀ ਇਹਨੂੰ ਨਾ ਸਾਰੇ ਦੀਦੀ ਦੀਦੀ ਕਰਕੇ ਪੁਕਾਰਦੇ ਆ। ਮੈਂ ਵੀ ਲਾਡ ਨਾਲ ਕਦੀ ਦੀਦੀ ਦੀਦੀ ਕਰਕੇ ਬੁਲਾਉਂਦੀ ਇਹਨੂੰ, ਪਰ ਮੈਂ ਇਹਨੂੰ ਬਸ ਸਵੇਰੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਦੀਦੀ ਨੇ, ਬਸ ਫੇਰ ਨਹੀਂ, ਫੇਰ ਤੇ ਮੇਰੀ ਬੱਚੀ ਆ।
ਬਸ।
ਇਹ ਮੇਰੀ ਬੱਚੀ ਹੈ, ਮੇਰੇ ਬੱਚੇ ਦੀਦੀ ਉਨੀ ਦੇਰ ਹੀ ਹੈ ਬਸ ਡਿਊਟੀ ਤੱਕ। ਮੈਂ ਮੈਨੂੰ ਪਿਆਰ ਨਾਲ ਦੀਦੀ ਬੁਲਾ ਲੈਂਦੀ ਹਾਂ ਕਦੀ ਕਦੀ।
ਤੰਗ ਕੌਣ ਕਰਦੀ ਹੈ, ਛੋਟੀ ਵਾਲੀ ਕਿ ਲੰਬੀ ਵਾਲੀ?
ਮੈਨੂੰ ਕੋਈ ਵੀ ਨਹੀਂ, ਕੋਈ ਵੀ ਨਹੀਂ ਕਰਦਾ ਮੈਨੂੰ, ਕੋਈ ਵੀ ਨਹੀਂ, ਤੁਸੀਂ ਵੀ ਨਹੀਂ ਕਰਦੇ, ਕੋਈ ਵੀ ਨਹੀਂ ਕਰਦਾ, ਮੈਨੂੰ ਸਾਰੇ ਪਿਆਰ ਕਰਦੇ।
ਕੋਈ ਵੀ ਨਹੀਂ। ਮੈਂ ਤਾਂ ਕੋਰਾ ਜਿਹਾ ਬੋਲ ਦਿੰਦਾ ਜੀ।
ਮੈਂ ਬਹੁਤ ਖੁਸ਼ ਹਾਂ।
ਹੁਣ ਤਾਂ ਖੁਸ਼ ਹੋ, ਫਿਰ ਰੋਣਾ ਕਾਹਦਾ? ਹੁਣ ਛੱਡੋ ਰੋਣਾ।
ਰੋਣਾ ਬਟ ਨਹੀਂ ਭੁੱਲ ਨਹੀਂ ਸਕਦੀ ਬੇਟਾ, ਮੈਂ ਕੀ ਕਰਾਂ? ਮੈਂ ਮੇਰਾ ਮੇਰੇ ਵੱਸ ਦਾ ਰੋਗ ਨਹੀਂ ਹੈ।
ਨਹੀਂ ਬਸ ਸਹੀ ਗੱਲ ਹੈ।
ਮੇਰੇ ਦਿਲ ਨਿਕਲ ਗਿਆ, ਸਾਰੇ ਦਿਲ ਨਿਕਲ ਗਏ, ਫੇਸ ਕੋਈ ਪੈ ਗਿਆ, ਉਹ ਦਿਲ ਨਿਕਲ ਗਿਆ। ਪਰ ਮੈਂ ਮੋਹ ਮੈਂ ਭੁੱਲ ਬਿਲਕੁਲ ਠੀਕ, ਕੋਈ ਤਕਲੀਫ ਨਹੀਂ, ਖਾਣ ਨੂੰ ਮਿਲਦਾ, ਪਾਉਣ ਨੂੰ ਮਿਲਦਾ, ਹੱਸਦੇ ਖੇਡਦੇ ਬੱਚੇ ਸਾਰੇ ਮੇਰੇ ਆਪਣੇ ਕੋਲ।
ਕੋ ਕੋਈ ਨਹੀਂ, ਤੁਸੀਂ ਚਲੋ ਹੁਣ ਖੁਸ਼ ਰਹੋ। ਹੁਣ ਇੱਥੇ ਸਹੀ ਹੋ ਤੁਸੀਂ, ਹੁਣ ਇੱਥੇ ਤਕਲੀਫ ਕੋਈ ਨਹੀਂ ਹੈ।
ਪਰ ਫਿਰ ਵੀ ਅੰਦਰ ਨਾ ਕਿਤੇ ਨਾ ਕਿਤੇ ਨੁੱਕਰ 'ਚ ਉਹਨਾਂ ਦੀ ਯਾਦ ਮੈਨੂੰ ਭੁੱਲਦੀ ਨਹੀਂ ਬੇਟਾ, ਮੈਂ ਕੀ ਕਰਾਂ,
ਵੀਰ ਜੀ, ਇੱਕ ਇੱਕ ਗੱਲ ਐਡ ਕਰ ਲਾਂ?
ਨਹੀਂ
ਜੀ ਸ਼ੋਰ।
ਹਾਂ, ਅ, ਮਾਤਾ ਜੀ, ਸ਼ਾਇਦ ਤੁਹਾਡੇ ਬੇਟੇ ਵੀ ਦੇਖ ਰਹੇ ਹੋਣ, ਕੁਝ ਉਹਨਾਂ ਲਈ ਸੁਨੇਹਾ ਐਡ ਕਰਨਾ ਚਾਹੋਗੇ?
ਭੁੱਲਦੀ, ਮੈਨੂੰ ਨਹੀਂ ਭੁੱਲਦੀ।
ਜੇ ਤੁਹਾਡਾ ਬੇਟਾ ਦੇਖ ਰਿਹਾ ਹੋਇਆ ਜਾਂ ਪੋਤੇ ਦੇਖ ਰਹੇ ਹੋਣ, ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ, ਬਸ ਮੈਂ ਤੇ ਇਹੋ ਕਹਾਂਗੀ, ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ, ਬਸ ਹੋਰ ਕੁਛ ਨਹੀਂ ਚਾਹੁੰਦੀ ਉਹਨਾਂ ਕੋਲੋਂ। ਮੈਂ ਇੱਥੇ ਬਹੁਤ ਖੁਸ਼ ਹਾਂ। ਕੀ ਪਤਾ ਇਹਦੇ ਵਿੱਚ ਹੀ ਰੱਬ ਦੀ ਰਹਿਮਤ, ਰੱਬ ਦੀ ਰੱਬ ਦੀ ਰਜ਼ਾ ਨਹੀਂ ਸਮਝ ਸਕੇ ਮੇਰੇ ਬੱਚੇ, ਨਹੀਂ ਸਮਝ ਸਕੇ ਰੱਬ ਦੀ ਰਜ਼ਾ ਨੂੰ।
ਦੇਖ ਲਓ, ਇੱਕ ਮਾਂ ਬਦਦੁਆ ਨਹੀਂ ਦਿੰਦੀ, ਦੇਖ ਲਓ ਨਾ।
ਕਿਸੇ ਇਹਦੇ ਵਿੱਚ ਮੇਰਾ ਭਲਾ ਸੀ, ਮੈਨੂੰ ਰਾਹ ਮਿਲ ਗਿਆ। ਉਹਨਾਂ ਨੇ ਕੀ ਕਵਾਂ ਮੈਂ ਬੋਲ ਕੇ ਆਪਣਾ, ਚਲੋ ਵਾਹਿਗੁਰੂ ਅੱਗਾ ਸਵਾਰੇ ਉਹਨਾਂ ਦਾ।
ਉਹ
ਕੁਛ ਨਹੀਂ ਕਹਿਣਾ ਚਾਹੁੰਦੀ ਮੈਂ, ਬਸ ਇੰਨਾ ਜ਼ਰੂਰ ਕਹਾਂਗੀ ਕਿ ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ, ਕਦੀ ਏਦਾਂ ਨਾ ਕਰਨ, ਕਦੇ ਕਿਸੇ ਨਾਲ ਨਾ ਕਰਨ ਏਦਾਂ, ਕਦੀ ਨਾ ਕਰਨ, ਰੱਬ ਕੋਲੋਂ ਡਰਨ।
ਚਲੋ ਤੁਸੀਂ ਹੁਣ ਹੁਣ ਰੋਣਾ ਨਹੀਂ, ਹੁਣ ਚੁੱਪ ਕਰ ਜਾਓ। ਚਲੋ ਆਪਾਂ ਹੁਣ ਬਸ ਚੁੱਪ, ਫਿਰ ਤੁਹਾਡੀ ਤਬੀਅਤ ਖਰਾਬ ਹੋਣੀ ਰੋਣ ਨਾਲ। ਤੁਸੀਂ ਚੁੱਪ ਰਹੋ, ਕੋਈ ਗੱਲ ਨਹੀਂ।
ਨਹੀਂ ਰੋਂਦੀ, ਨਹੀਂ ਰੋਂਦੀ, ਮੈਨੂੰ ਯਾਦ ਆਉਂਦੀ ਉਹਨਾਂ ਦੀ, ਮੈਨੂੰ ਯਾਦ ਆਉਂਦੀ ਹੈ।
ਕੋਈ ਨਹੀਂ, ਤੁਸੀਂ ਕਹਿੰਦੇ ਆ ਤੁਹਾਡੀ ਪੋਤੀਆਂ ਹੈਗੀਆਂ ਤਾਂ ਫਿਰ।
ਭਾਵੇਂ ਮੇਰੀਆਂ ਲੱਖ ਪੋਤੀਆਂ ਨੇ, ਲੱਖ ਪੋਤੀਆਂ, ਉਹ ਵੀ ਮੇਰੀ ਪੋਤੀ, ਇਹ ਵੀ ਮੇਰੀਆਂ ਪੋਤੀਆਂ ਨੇ।
ਇਹਨਾਂ ਪੋਤੀਆਂ ਨੇ ਪਰਸੋਂ ਗਾਜਰ ਦਾ ਹਲਵਾ ਬਣਾਇਆ ਜੀ, ਰਾਤ ਦੇ ਇੱਕ ਵਜੇ ਤੱਕ ਖਾਇਆ।
ਖਾਧਾ ਗਾਜਰ ਦਾ ਹਲਵਾ ਵੀ ਖਾਧਾ, ਗਾਜਰ ਦਾ ਹਲਵਾ ਵੀ ਖਾਧਾ।
ਮੈਨੂੰ ਨਹੀਂ ਮਿਲਿਆ ਹਾਲੇ ਤੱਕ, ਮੈਨੂੰ ਨਹੀਂ ਦਿੱਤਾ, ਦੇਖ ਲਓ ਉਹਨਾਂ ਨੇ।
ਕਿਉਂ ਨਹੀਂ ਦਿੱਤਾ ਤੁਹਾਨੂੰ? ਕਿਉਂ ਨਹੀਂ ਦਿੱਤਾ?
ਨਹੀਂ ਦਿੱਤਾ ਸੱਚੀ, ਤੁਸੀਂ ਖਾ ਲਿਆ।
ਪੁੱਛਾਂਗੀ ਮੈਂ, ਪੁੱਛੂੰਗੀ,
बोलते मेरे नाखून अब फिर से बढ़ गए। मैं
ਅੱਛਾ,
ਪੁੱਛਾਂਗੀ ਮੈਂ ਕਿਉਂ ਨਹੀਂ ਦਿੱਤਾ ਤੁਹਾਨੂੰ। ਹੈ ਮੈਂ ਖੁਦ ਬਣਾ ਕੇ ਖਿਲਾਵਾਂਗੀ ਤੁਹਾਨੂੰ ਗਾਜਰ ਦਾ ਹਲਵਾ। ਮੈਨੂੰ ਹੁਣ ਕੋਈ ਨਹੀਂ,
ਤਬੀਅਤ ਖਰਾਬ ਹੋ ਜਾਣੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਮੇਰਾ ਆਪਦਾ ਰੋਣਾ ਨਿਕਲਣ ਤੇ ਆ ਗਿਆ ਵੀ ਹੈ ਨਾ।
ਮੈਨੂੰ ਮੈਂ
ਮੈਨੂੰ ਨਹੀਂ ਪਤਾ, ਰੱਬ ਜਾਣੇ ਕੈਸਾ ਪੁੱਤ ਹੋਏਗਾ ਵੀ ਜੇ ਇਹਨੂੰ ਆਪਣੀ ਮਾਂ ਰੋਂਦੀ ਦੇਖ ਕੇ ਵੀ ਜਿਹਦਾ ਦਿਲ ਨਹੀਂ ਪਿਘਲਦਾ।
ਮੈਂ ਤਾਂ ਕਦੀ ਕੁਝ ਮੰਗਿਆ ਵੀ ਨਹੀਂ ਕਦੀ।
ਮੇਰੇ ਮਤਲਬ ਮੇਰਾ ਆਪਣੇ ਹੱਥ ਪੈਰ ਕੰਬਣ ਲੱਗ ਗਏ ਵੀ ਮਾਤਾ ਦਾ ਰੋਣਾ ਦੇਖ ਕੇ ਮੈਨੂੰ ਆਪਦੇ ਆਪਦੀ ਮਾਂ ਯਾਦ ਆ ਗਈ ਹੈ ਨਾ। ਮਤਲਬ ਮੇਰੇ ਕੋਲ ਵੀ ਹੁਣ ਮਤਲਬ ਕਹਿਣ ਨੂੰ ਕੋਈ ਵਰਡਸ ਨਹੀਂ ਹੈ ਵੀ।
ਮੈਂ ਮੇਰਾ ਬਹੁਤ ਪਿਆਰ ਕਰਦਾ ਸੀ, ਰੋਜ਼ ਉਹਨੂੰ ਕੀ ਹੋ ਗਿਆ ਇਹਨੂੰ, ਕੀ ਹੋ ਗਿਆ, ਮੈਨੂੰ ਨਹੀਂ ਸਮਝ ਆਏਗੀ।
बस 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 माता जी मत रो इतना। पानी दो।